ਅੱਜ ਜਿਹੜਾ ਨਾਲ ਸਾਡੇ ਵਰਕਰਾਂ ਨਾਲ ਮਿਲਣੀ ਵੀ ਆ ਤੇ ਪੱਚੀ ਤੋਂ ਤੀਹ ਪੰਚਾਇਤਾਂ ਜਿਹੜੀਆਂ ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਐਮਐਲਏ ਸਾਹਨੇਵਾਲ ਤੋਂ ਨੇ, ਇਹਨਾਂ ਦੀ ਅਗਵਾਈ ਦੇ ਵਿੱਚ Aam Aadmi Party ਦੇ ਪਰਿਵਾਰ 'ਚ ਸ਼ਾਮਲ ਹੋ ਰਹੀਆਂ। ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਨੂੰ ਵੇਖ ਕੇ ਜਿਹੜੀ ਆਮ ਪਬਲਿਕ ਆ ਤੇ ਜਿਹੜੇ ਸਾਡੇ ਰਵਾਇਤੀ ਪਾਰਟੀਆਂ ਦੇ ਸਰਪੰਚ, ਚੇਅਰਮੈਨ ਜਾਂ ਸਾਬਕਾ ਸਰਪੰਚ ਚੇਅਰਮੈਨ ਨੇ, ਉਹ ਵੀ ਸਾਰੇ Aam Aadmi Party ਦੇ ਪਰਿਵਾਰ 'ਚ ਸ਼ਾਮਲ ਹੋ ਰਹੇ ਆ, ਕਿਉਂਕਿ ਲੋਕਾਂ ਨੂੰ ਪਤਾ ਆ ਕਿ ਜਿਵੇਂ ਦਿੱਲੀ ਦੇ ਵਿੱਚ ਕੰਮ ਕੀਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਲਗਾਤਾਰ ਤੀਜੀ ਵਾਰ ਸਰਕਾਰ ਰਿਪੀਟ ਹੋਈ ਆ, ਉਸੇ ਤਰ੍ਹਾਂ Punjab 'ਚ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਰਕਾਰ ਵਧੀਆ ਕੰਮ ਕਰ ਰਹੀ ਆ। Punjab 'ਚ ਵੀ ਸਰਕਾਰ ਵਾਰ-ਵਾਰ ਰਿਪੀਟ ਹੋਣੀ ਆ। ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਲੀਡਰ, ਉਹਨਾਂ ਦਾ ਸਮਾਂ ਖਤਮ ਹੋ ਗਿਆ। ਕੋਈ ਵੀ ਚੀਜ਼ ਆ, ਉਹਦਾ ਜਿਹੜਾ ਸਮਾਂ ਹੁੰਦਾ ਆ ਤੈਅ ਹੋਇਆ ਹੁੰਦਾ। ਇਹਦੀ ਜਿਹੜੀ ਮਨਿਆਦ ਆ ਇਹਨਾਂ ਲੀਡਰਾਂ ਦੀ, ਉਹ ਪੂਰੀ ਹੋ ਚੁੱਕੀ ਆ। ਹੁਣ ਆਉਣ ਵਾਲੇ ਸਮੇਂ 'ਚ Aam Aadmi Party ਨੂੰ ਲੋਕ ਸੇਵਾ ਦਾ ਮੌਕਾ ਦੇਣਗੇ। ਵਾਰ-ਵਾਰ ਲੋਕਾਂ ਦੇ ਵਿੱਚ ਜਿਹੜੀ Aam Aadmi Party ਸਰਕਾਰ ਰਿਪੀਟ ਹੋਵੇਗੀ ਤੇ ਸਾਡੇ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਰਮਨ ਪਿਆਰਤਾ ਹੀ ਇੰਨੀ ਆ ਕਿ ਲੋਕ ਆਪ ਧੜਾ ਧੜ, ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਆਪਾਂ ਵੇਖਦੇ ਰਹੇ ਆ ਪਰਚੇ ਕਰਾ ਕੇ, ਬਾਹਾਂ ਮਰੋੜ ਮਰੋੜ ਕੇ, ਧੱਕੇਸ਼ਾਹੀਆਂ ਕਰਕੇ ਲੋਕਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ। Aam Aadmi Party ਦੀ ਸਰਕਾਰ ਦੇ ਵਿੱਚ ਨਾ ਤੇ ਸਾਡੇ ਕਿਸੇ ਐਮਐਲਏ, ਨਾ ਮੰਤਰੀ, ਨਾ ਹਲਕਾ ਇੰਚਾਰਜ ਨੇ, ਨਾ ਕਿਸੇ ਚੇਅਰਮੈਨ ਨੇ ਕਿਸੇ ਵੀ ਵਰਕਰ ਨਾਲ, ਵਿਰੋਧੀ ਪਾਰਟੀ ਦੇ ਨਾਲ ਕੋਈ ਧੱਕਾ ਨਹੀਂ ਕੀਤਾ। ਲੋਕ ਸਾਡੇ ਪਿਆਰ ਨੂੰ ਵੇਖ ਕੇ Aam Aadmi Party ਨਾਲ ਤੁਰ ਰਹੇ ਆ ਤੇ ਜਿਹੜੀ ਪਿਆਰ ਨਾਲ ਵੋਟ ਪੈਂਦੀ ਆ, ਮੈਨੂੰ ਲੱਗਦਾ ਉਹ ਵੋਟ ਵੱਡੀ ਗਿਣਤੀ ਦੇ ਵਿੱਚ ਹੁੰਦੀ ਆ, ਤੇ ਜਿਹੜੀ ਆਪਾਂ ਬਾਂਹ ਮਰੋੜ ਕੇ ਜਾਂ ਪਰਚਾ ਕਰਾ ਕੇ ਕਿਸੇ ਨੂੰ ਨਾਲ ਲੈ ਕੇ ਉਹਨੇ, ਉਹ ਨਾਲ ਤੇ ਆ ਜਾਂਦਾ ਪਰ ਵੋਟ ਨਹੀਂ ਪਾਉਂਦਾ।
ਨਵਜੋਤ ਸਿੱਧੂ ਨੇ ਇੱਕ ਕਿਹਾ ਜੀ, ਬਿਆਨ ਦਿੱਤਾ ਹੈ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹਜੇ ਤੱਕ ਜਿਹੜੀ ਰਵਾਇਤੀ ਪਾਰਟੀਆਂ ਉੱਦਾਂ ਨਹੀਂ ਬਦਲੀਆਂ, ਜਿੱਦਾਂ ਉਹਨਾਂ ਵੀ ਪਾਰਟੀ ਜਿਹੜੀ ਹੈਗੀ ਆ ਉਸੇ ਤ- ਤਰ੍ਹਾਂ ਦੇ ਚੱਲਣ ਲੱਗ ਗਈ ਰਵਾਇਤੀ ਪਾਰਟੀਆਂ।
ਵੇਖੋ, ਭਾਵੇਂ ਨਵਜੋਤ ਸਿੱਧੂ ਨੇ ਜੇ ਤੇ ਭਾਵੇਂ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਕੋਲ ਪ੍ਰੋਪੋਗੰਡੇ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। Aam Aadmi Party ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ। ਲੋਕ Aam Aadmi Party ਦੇ ਕੀਤੇ ਕੰਮਾਂ ਤੋਂ ਖੁਸ਼ ਨੇ। ਇਹਦਾ ਉਹ ਵੇਖੋ ਪ੍ਰਤੱਖ ਤੇ ਪ੍ਰਮਾਣ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਪੱਚੀ ਤੋਂ ਤੀਹ ਸਰਪੰਚ ਆਪ ਜੁਆਇਨਿੰਗ ਕਰ ਰਹੇ ਆ। ਫਿਰ ਇਹਨਾਂ ਲੋਕਾਂ ਨੇ ਕੋਈ ਸ਼ਰਤ ਨਹੀਂ ਰੱਖੀ। ਨਹੀਂ ਤੇ ਆਪਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੇਖਦੇ ਹੁੰਦੇ ਹਾਂ, ਜਿਹੜੇ ਵਰਕਰਾਂ ਨੇ ਆਉਣਾ ਦੂਜੀ ਪਾਰਟੀ 'ਚ, ਉਹਨਾਂ ਪਹਿਲਾਂ ਸ਼ਰਤ ਰੱਖਣੀ ਵੀ ਅਸੀਂ ਚੇਅਰਮੈਨ ਬਣਨਾ, ਅਸੀਂ ਸਰਪੰਚ ਬਣਨਾ। ਇਹ ਸਰਪੰਚ ਸਾਡੇ ਭਰਾ ਸਿਰਫ ਇੱਕੋ ਗੱਲ ਕਰਕੇ ਸ਼ਾਮਲ ਹੋਏ। ਉਹ ਆਪ ਕਹਿੰਦੇ ਆ ਕਿ ਅਸੀਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਸਲੂਟ ਕਰਦੇ ਆ, ਚੰਗੇ ਕੰਮ ਮੁੱਖ ਮੰਤਰੀ ਸਾਹਿਬ ਕਰ ਰਹੇ ਆ ਤੇ ਇਹੋ ਕੰਮ ਹੀ ਲੋਕ ਚਾਹੁੰਦੇ ਆ ਜਿਹੜੇ ਕੰਮ ਮੁੱਖ ਮੰਤਰੀ ਸਾਹਿਬ ਕਰ ਰਹੇ।
ਸਰ, ਰਵਨੀਤ ਸਿੰਘ ਬਿੱਟੂ ਲਗਾਤਾਰ ਕਿਹਾ ਜਾ ਰਿਹਾ Aam Aadmi Party ਕੋਲ ਉਮੀਦਵਾਰ ਹੀ ਨਹੀਂ ਹੈਗੇ, ਸਾਡੀ ਪਾਰਟੀ ਕੋਲ ਲੈ ਲਓ ਉਮੀਦਵਾਰ।
ਵੇਖੋ, Aam Aadmi Party ਕੋ ਬੜੇ ਵਧੀਆ ਵਧੀਆ ਉਮੀਦਵਾਰ ਹੈਗੇ ਆ ਤੇ ਜੇ ਆਪਾਂ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਜਿਹੜੇ ਉਮੀਦਵਾਰ ਨੂੰ ਲੋਕ ਪਿਆਰ ਕਰਦੇ ਹੋਣ, ਜਿਹੜਾ ਵੇਖੋ ਕੋਈ ਇਹ ਨਹੀਂ ਵੀ ਕਿਸੇ ਤੇ ਕੋਈ ਜੇ ਕੋਈ ਬੀਜੇਪੀ 'ਚ ਆ ਜਾਂ Congress 'ਚ ਆ ਜਾਂ ਅਕਾਲੀ ਦਲ 'ਚ ਆ, ਉਹਦੇ ਤੇ ਮੋਹਰ ਲੱਗ ਗਈ ਵੀ ਇਹ ਅਕਾਲੀ ਦਲ ਦਾ ਹੀ ਆ, ਇਹ Congress ਦਾ ਹੀ ਆ। ਜੇ ਕੋਈ ਚੰਗਾ ਬੰਦਾ ਉਹ Aam Aadmi Party 'ਚ ਆ ਕੇ ਸੇਵਾ ਕਰਨਾ ਚਾਹੁੰਦਾ ਤੇ ਲੋਕ ਸਰਵੇ ਦੇ ਉਹਦਾ ਨਾਂ ਲੈਂਦੇ ਆ, ਤੇ ਇਹਦੇ 'ਚ ਕੋਈ ਏਡੀ ਵੱਡੀ ਗੱਲ ਨਹੀਂ ਗੀ।
ਜੇ ਆਪਾਂ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਵੀ ਨਵਜੋਤ ਸਿੱਧੂ ਨੂੰ ਮੈਚ ਖੇਡਦੇ ਨੂੰ ਆ ਕੇ ਇੱਥੇ ਟਿਕਟ ਦੇਤੀ ਤੇ ਉਹਨਾਂ ਨੂੰ ਲੀਡਰ ਬਣਾਤਾ। ਇਸੇ ਤਰ੍ਹਾਂ ਕਈ ਹੋਰ ਲੀਡਰ ਨੇ ਜਿਨ੍ਹਾਂ ਨੂੰ ਮੌਕੇ ਤੇ ਪਾਰਟੀਆਂ ਨੇ ਟਿਕਟਾਂ ਦਿੱਤੀਆਂ, ਟਿਕਟਾਂ ਦੇ ਕੇ ਲੜਾਈਆਂ ਵੀ ਤੇ ਲੀਡਰ ਵੀ ਬਣਾਇਆ।
ਸੁਖਬੀਰ ਬਾਦਲ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਰਾਘਵ ਚੱਢਾ ਦਾ ਵਿਆਹ ਹੋਇਆ, ਉਹਦੇ ਵਿੱਚ ਜਿਹੜੀ ਜਿਹੜੀ ਫੋਰਸ ਹੈਗੀ ਹੈ, Punjab ਪੁਲਿਸ ਦੀ ਫੋਰਸ ਵੀ ਉੱਤੇ ਲਗਾਈ ਗਈ ਸੀ।
ਦੇਖੋ ਜੀ, ਸੁਖਬੀਰ ਬਾਦਲ ਜੀ ਹੋਣੀ ਜਾਂ ਕੋਈ ਵੀ ਲੀਡਰ ਹੈ ਰਵਾਇਤੀ ਪਾਰਟੀ ਦਾ, ਉਹਨਾਂ ਦਾ ਕੰਮ ਰਹਿ ਗਿਆ ਪ੍ਰੋਪੋਗੰਡੇ ਕਰਨਾ। ਉਹਨਾਂ ਨੂੰ ਦੇਖਿਆ ਵੀ ਜਿਹੜੀ ਸਾਡੀ ਸਿਆਸੀ ਜ਼ਮੀਨ ਆ ਉਹ ਖਿਸਕ ਗਈ ਆ, ਇਹਨਾਂ ਲੋਕਾਂ ਦੀ ਮਨਿਆਦ ਪੂਰੀ ਹੋ ਚੁੱਕੀ ਆ, ਇਹ ਹੁਣ ਮਨਿਆਦ ਤੋਂ ਬਾਹਰ ਨੇ। ਜਦੋਂ ਐਕਸਪਾਇਰੀ ਕੋਈ ਦਵਾਈ ਹੋ ਜਾਂਦੀ ਆ, ਲੋਕ ਉਹਨੂੰ ਮੂੰਹ ਨਹੀਂ ਲਾਉਂਦੇ।
ਜੀ, ਗਵਰਨਰ ਸਾਹਿਬ ਦੇ ਨਾਲ ਜਿਹੜਾ ਇਸ ਸਮੇਂ Bhagwant Mann ਸਾਹਿਬ ਦਾ ਜਿਹੜਾ ਚੱਲ ਰਿਹਾ ਆਂਕੜਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
Thank you sir, thank thank you thank you.
ਵੇਖੋ, ਗਵਰਨਰ ਸਾਹਿਬ ਨੂੰ ਚਾਹੀਦਾ ਕਿ Punjab ਸਰਕਾਰ ਬੜੀ ਵਧੀਆ ਚੱਲ ਰਹੀ ਆ ਤੇ ਦਖਲਅੰਦਾਜ਼ੀ ਜ਼ਿਆਦਾ ਨਹੀਂ ਕਰਨੀ ਚਾਹੀਦੀ। ਸਾਡਾ ਆਰਡੀਐਫ ਫੰਡ ਸੈਂਟਰ ਨੇ ਰੋਕਿਆ, ਮਾਰਕੀਟ ਫੀਸ ਜਿਹੜੀ ਸਾਡੀ ਫਸਲ ਵਿਕਦੀ ਆ ਉੱਤੇ ਤਿੰਨ ਪਰਸੈਂਟ ਸੈਂਟਰ ਦਿੰਦਾ ਹੈ, ਉਹ ਦੋ ਪਰਸੈਂਟ ਕਰਤੀ, ਹਜ਼ਾਰ ਕਰੋੜ ਉਹ ਘਟ ਗਿਆ। ਹੋਰ ਕਈ ਤਰ੍ਹਾਂ ਦੀਆਂ ਸਾਡੀਆਂ ਜਿਹੜੀਆਂ ਗ੍ਰਾਂਟਾਂ ਆਉਣੀਆਂ ਸੈਂਟਰ ਤੋਂ ਸਾਰੀਆਂ ਰੋਕੀਆਂ ਜਾ ਰਹੀਆਂ, ਧੱਕੇਸ਼ਾਹੀ ਕੀਤੀ ਜਾ ਰਹੀ ਆ। Punjab ਦੇ ਲੋਕ ਸਮਝਦਾਰ ਨੇ, ਦੋ ਹਜ਼ਾਰ ਚੌਵੀ ਚ ਬੀਜੇਪੀ, ਅਕਾਲੀ ਦਲ, Congress ਨੂੰ ਮੂੰਹ ਤੋੜਵਾ Punjab ਦੇ ਲੋਕ ਜਵਾਬ ਦੇਣਗੇ। ਉਹ ਦੱਸ ਦੇਣਗੇ ਕਿ ਵਾਕਈ ਪੰਜਾਬੀ ਵਾਕਈ ਪੰਜਾਬੀ ਜੁਝਾਰੂ ਨੇ, ਸੰਘਰਸ਼ੀਲ ਨੇ। ਜਿਹਨੇ ਜਿਹਨੇ ਵੀ ਪੰਜਾਬੀਆਂ ਨਾਲ ਧੱਕਾ ਕੀਤਾ ਉਹਨੂੰ ਮੂੰਹ ਦੀ ਖਾਣੀ ਪਈ।
Sir, ਈ ਈ ਬੱਸਾਂ ਕਦੋਂ ਆਉਣਗੀਆਂ ਸਰ?
ਜੀ, ਇੱਕ ਲਾਸਟ ਕੁਐਸਚਨ ਹੈ, ਜਿਸ ਤਰ੍ਹਾਂ ਕਿ
ਈ ਬੱਸਾਂ ਨੂੰ ਲੈ ਕੇ ਬੜਾ
ਲਗਾਤਾਰ ਕੀ Punjab
ਵੇਖੋ, ਜਿਹੜੀਆਂ ਈਵੀ ਬੱਸਾਂ ਆ, ਇਲੈਕਟ੍ਰੋਨਿਕ ਬੱਸਾਂ, ਜਿਹੜੇ ਸਾਡੇ ਛੋਟੇ ਰੂਟ ਆ ਜਾਂ ਜਿਵੇਂ ਇੱਕ ਬੱਸ ਸਟੈਂਡ ਉਹਨੂੰ ਆਪਾਂ ਬਾਹਰ ਕਰਤਾ, ਜਿਵੇਂ ਪਟਿਆਲੇ ਵਾਲਾ ਹੀ ਆ, ਮੁੱਖ ਮੰਤਰੀ ਸਾਹਿਬ ਨੇ ਵੀ ਉੱਥੇ ਐਲਾਨ ਕੀਤਾ ਸੀ ਕਿ ਜਿਹੜਾ ਪਟਿਆਲੇ ਦਾ ਬਾਹਰਲਾ ਬੱਸ ਸਟੈਂਡ ਹੈ ਉਹਦੇ ਤੋਂ ਇਲੈਕਟ੍ਰੋਨਿਕ ਬੱਸਾਂ ਜਿਹੜੀਆਂ ਅੰਦਰਲੇ ਬੱਸ ਸਟੈਂਡ ਨੂੰ ਚਲਾਈਆਂ ਜਾਣਗੀਆਂ, ਕਿਉਂਕਿ ਈਵੀ ਬੱਸਾਂ ਜਿਹੜੀਆਂ ਉਹ ਛੋਟੇ ਰੂਟ ਤੇ ਤੇ ਵਾਰਾ ਖਾ ਜਾਂਦੀਆਂ।
ਕਿਉਰਿਓਸਿਟੀ ਬਣੀ ਹੋਈ ਹੈ।
ਜਿਵੇਂ ਦੋ ਸੌ ਕਿਲੋਮੀਟਰ ਵਾਲਾ, ਢਾਈ ਸੌ ਵਾਲਾ, ਡੇਢ ਸੌ ਵਾਲਾ ਉੱਤੇ ਅਪ ਡਾਊਨ ਕਰਨਾ ਹੁੰਦਾ ਤੇ ਫਿਰ ਉਹ ਈਵੀ ਬੱਸਾਂ ਜਿਹੜੀਆਂ ਵਾਰਾ ਨਹੀਂ ਖਾਣੀਆਂ ਉੱਥੇ ਤੇ, ਜਾਂ ਸੀਐਨਜੀ ਜਾਂ ਜਿਹੜੀਆਂ ਡੀਜ਼ਲ ਵਾਲੀਆਂ ਬੱਸਾਂ ਉਹ ਚੱਲ ਸਕਦੀਆਂ। ਜਿਹੜੇ ਛੋਟੇ ਰੂਟ ਆ, ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਛੋਟੇ ਰੂਟਾਂ ਤੇ ਈਵੀ ਬੱਸਾਂ ਚਲਾਈਆਂ ਜਾਣਗੀਆਂ।
ਸਰ, ਭਾਜਪਾ ਵੱਲੋਂ ਕਿਹਾ ਗਿਆ, ਸੁਨੀਲ ਜਾਖੜ ਵੱਲੋਂ ਕਹਿੰਦੇ ਕਹਿੰਦੇ ਵੀ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੋਰ ਚਾੜਤਾ, ਕਹਿੰਦੇ ਉਹਦਾ ਜਵਾਬ ਨਹੀਂ ਦੇ ਰਿਹਾ, ਕਹਿੰਦੇ ਗਵਰਨਰ ਵੱਲੋਂ ਜਿਹੜੀ ਚਿੱਠੀ ਵੀ ਲਿਖੀ ਗਈ ਹੈ ਜਾਂ।
ਦੇਖੋ, ਜਾਖੜ ਸਾਹਿਬ ਤੇ ਤੇ ਪਹਿਲਾਂ Congress ਵਾਲੇ ਵੀ ਸਵਾਲ ਕਰਦੇ ਰਹੇ, ਬੀਜੇਪੀ ਵਾਲੇ ਆਪ ਸਵਾਲ ਕਰਦੇ ਆ। ਜਾਖੜ ਸਾਹਿਬ ਆਪ ਤੇ ਕਦੀ ਆਪਦੀ ਪਾਰਟੀ 'ਚ ਪਹਿਲਾਂ Congress ਦੇ ਪ੍ਰਧਾਨ ਰਹੇ, ਉੱਥੇ ਜਿੱਤੇ ਨਹੀਂ, ਹੁਣ ਬੀਜੇਪੀ ਦਾ ਬੇੜਾ ਗਰਕ ਕਰਨ ਆਏ ਆ। ਇਹ ਜਿਹੜੇ ਮਰਜ਼ੀ ਸਵਾਲ ਕਰ ਲੈਣ, ਇਹਨਾਂ ਦੇ ਕਿਸੇ ਸਵਾਲ ਦਾ ਲੋਕਾਂ ਨੇ ਕੁਝ ਨਹੀਂ ਇਹਨਾਂ ਨੂੰ ਸਮਝਣਾ, ਕਿਉਂਕਿ ਇਹਨਾਂ ਨੂੰ ਅਬੋਹਰ ਦੇ ਲੋਕ ਜਾਖੜ ਪਰਿਵਾਰ ਨੂੰ ਨਕਾਰ ਚੁੱਕੇ ਆ।
law sir law and order ਕਿੱਥੇ ਜਾਏਗਾ? Punjab ਪੁਲਿਸ ਦਾ ਇੱਕ ਜਵਾਨ ਜਿਹੜਾ ਹੈਗਾ ਆਪਣੇ ਘਰ ਵਾਲੀ ਹੀ ਕੁੱਟਦਾ ਨਜ਼ਰ ਆ ਰਿਹਾ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ? ਇਸ ਸਮੇਂ ਕਈ ਸੰਸਥਾਵਾਂ ਵੀ ਅੱਗੇ ਆ ਰਹੀਆਂ।
ਭਾਵੇਂ Punjab ਪੁਲਿਸ ਦਾ ਜਵਾਨ ਹੋਵੇ ਤੇ ਭਾਵੇਂ ਕੋਈ ਹੋਰ ਹੋਵੇ, ਜਿਹੜਾ ਕਾਨੂੰਨ ਨੂੰ ਹੱਥ 'ਚ ਲਵੇਗਾ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੇ Punjab ਪੁਲਿਸ ਦੇ ਜਵਾਨ ਨੇ ਆਪਦੀ ਘਰ ਵਾਲੀ ਨੂੰ ਜਾਂ ਕਿਸੇ ਨੇ ਵੀ ਧੱਕਾ ਕੀਤਾ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਕਿਹੜੇ ਪਿੰਡ ਦਾ ਜੀ?
ਅ, ਮੇਰਾ ਨਾਮ ਜੀ ਅ, ਸੋਨੀ ਗਰੇਵਾਲ, ਸਰਪੰਚ ਪਿੰਡ ਹਵਾਸ ਤੋਂ।
ਜੀ, ਅੱਜ Aam Aadmi Party ਸ਼- ਅਹ ਪੱਲਾ ਫੜਿਆ ਵਾ, ਕਿ ਕਿੰਨਾ ਕਾਰਨਾਂ ਕਰਕੇ ਦੂਜੀ ਪਾਰਟੀ ਦਾ ਪੱਲਾ ਛੱਡ ਕੇ ਆਏ ਹੋ?
ਦੇਖੋ ਜੀ, ਸ਼੍ਰੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab, ਜਿਨ੍ਹਾਂ ਦੀਆਂ ਸਾਫ਼ ਨੀਤੀਆਂ ਅਤੇ ਅਗਾਂਹ ਵਧੂ ਸੋਚ ਕਰਕੇ ਅਸੀਂ ਪਿਛਲੀਆਂ ਰਵਾਇਤੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਇਸ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਸਾਡੇ ਨਾਲ ਲਗਭਗ ਤੀਹ ਪੰਚਾਇਤਾਂ ਹਲਕਾ ਸਾਹਨੇਵਾਲ ਦੀਆਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਐਮਐਲਏ ਸਾਹਿਬ ਦੇ ਕੰਮ ਸਦਕਾ, ਯਤਨਾਂ ਸਦਕਾ, ਜਿਨ੍ਹਾਂ ਦੇ ਲਗਾਅ ਕਰਕੇ ਅਸੀਂ ਇਹ ਪਿੰਡ, ਸਾਰੇ ਪਿੰਡ ਆਪਣੇ ਤੌਰ ਤੇ ਦਿਲੋਂ ਤਨੋਂ ਮਨੋਂ Aam Aadmi Party ਦੇ ਨਾਲ ਜੁੜੇ ਹਾਂ ਅਤੇ ਪਿਛਲੀਆਂ ਪਾਰਟੀਆਂ ਜਿਨ੍ਹਾਂ ਨੇ ਕਿ ਸਿਰਫ ਝੂਠ ਅਤੇ ਧੋਖੇ ਤੋਂ ਬਿਨਾਂ ਸਾਨੂੰ ਕੁਝ ਨਹੀਂ ਦਿੱਤਾ, Aam Aadmi Party ਨੇ ਸਰਕਾਰ ਬਣਦੇ ਹੀ ਸਭ ਤੋਂ ਪਹਿਲਾਂ ਹਰੇਕ ਵਰਗ, ਅਮੀਰ ਨਹੀਂ ਗਰੀਬ ਨਹੀਂ, ਹਰ ਇੱਕ ਨੂੰ ਬਰਾਬਰ ਰੱਖ ਕੇ ਬਿਜਲੀ ਦੀ ਸਹੂਲਤ ਦਿੱਤੀ ਅਤੇ ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿੱਤੇ, ਕੱਚੇ ਕਾਮੇ ਪੱਕੇ ਕੀਤੇ ਗਏ ਅਤੇ ਜਿਸ ਤਰ੍ਹਾਂ ਉਹਨਾਂ ਦੇ ਜੋ ਵੀ ਵਾਅਦਾ ਕੀਤਾ ਹਰੇਕ ਵਾਅਦਾ ਪੂਰਾ ਕੀਤਾ ਤੇ ਕਰ ਰਹੇ ਹਨ। ਸਾਡਾ ਰਾਹੋਂ ਰੋਡ ਹਲਕਾ ਪੈਂਦਾ, ਰਾਹੋਂ ਰੋਡ ਦੇ ਉੱਪਰ ਜੋ ਸੜਕ ਸਾਡੀ ਟੁੱਟੀ ਹੋਈ ਹੈ, ਜੋ ਕਿ ਰਾਹੋਂ ਨੂੰ ਜੋੜਦੀ ਹੈ, ਉਸ ਨੂੰ ਪਿਛਲੇ ਕਿਸੇ ਵੀ ਸਰਕਾਰ ਵੱਲੋਂ ਧਿਆਨ ਨਹੀਂ ਦਿੱਤਾ ਗਿਆ ਅਤੇ ਸਾਡੇ ਲਗਭਗ ਪੈਂਤੀ ਤੋਂ ਛੱਤੀ ਮੌਤਾਂ ਹੋ ਚੁੱਕੀਆਂ ਹਨ ਉਸ ਰੋਡ ਤੇ। ਬਹੁਤ ਵਾਰ ਹਲਕਾ ਸਾਹਨੇਵਾਲ ਦੇ ਪੁਰਾਣੇ ਐਮਐਲਏ ਸ਼ਰਨਜੀਤ ਸਿੰਘ ਢਿੱਲੋਂ ਅਤੇ ਕਾਂਗਰਸੀ ਇੰਚਾਰਜ ਸਾਹਿਬ ਨੂੰ ਬਹੁਤ ਅਸੀਂ ਵਾਸਤੇ ਪਾਏ ਅਤੇ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਗਈਆਂ, ਪਰੰਤੂ ਕਿਸੇ ਨੇ ਵੀ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ। ਜਦੋਂ ਹੀ ਹੁਣ ਇਸ ਗੱਲ ਤੋਂ ਸਾਰਿਆਂ ਨੇ ਇੱਕ ਮਨ ਬਣਾ ਕੇ ਹਰ ਇੱਕ ਪਿੰਡ ਨੇ ਜੁੜ ਕੇ ਜੋ ਰਸਤਾ ਇਹ ਪਿੰਡਾਂ ਨੂੰ ਲੱਗਦਾ, ਜਦੋਂ ਅਸੀਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਐਮਐਲਏ ਸਾਹਿਬ ਪਾਸ ਆਏ ਤਾਂ ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਅਤੇ ਜੋ ਵੀ ਪੀਡਬਲਯੂਡੀ ਦਾ ਮਹਿਕਮਾ ਜੋ ਸੜਕ ਦੇ ਲਈ ਉਹਦੇ ਸਾਨੂੰ ਐਸਡੀਓ ਸ਼੍ਰੀ ਅਮਿਤ ਸੋਨੀ ਜੀ ਨਾਲ ਮਿਲਾਇਆ ਅਤੇ ਜੇਈ ਸਾਹਿਬ ਸਰੂਪ ਸਿੰਘ ਜੀ ਸਾਨੂੰ ਮਿਲੇ, ਐਕਸੀਅਨ ਸਾਹਿਬ ਨੂੰ ਅਸੀਂ ਮਿਲ ਕੇ ਆਏ, ਜਿਨ੍ਹਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਕਿ ਇਹ ਸੜਕ ਪਾਸ ਹੋ ਚੁੱਕੀ ਹੈ ਅਤੇ ਬਹੁਤ ਜਲਦ ਬਰਸਾਤਾਂ ਤੋਂ ਬਾਅਦ ਇਹਦਾ ਕੰਮ ਚਾਲੂ ਕੀਤਾ ਜਾਏਗਾ। ਅਤੇ ਜੋ ਅਸੀਂ ਲਗਾਤਾਰ ਪੀਡਬਲਯੂਡੀ ਡਿਪਾਰਟਮੈਂਟ ਨਾਲ ਟੱਚ ਰਹੇ ਹਾਂ ਅਤੇ ਉਹਨਾਂ ਵੱਲੋਂ ਕਿਹਾ, ਜੋ ਐਮਐਲਏ ਸਾਹਿਬ ਵੱਲੋਂ ਕਿਹਾ ਹੈ ਉਹ ਕੀਤਾ ਗਿਆ ਹੈ, ਬਹੁਤ ਜਲਦ ਤੁਹਾਡੇ ਹਲਕੇ ਦਾ ਵਿਕਾਸ ਕੀਤਾ ਜਾਊਗਾ।
ਕਿੰਨੇ ਸਾਲ ਦੂਜੀ ਪਾਰਟੀ 'ਚ ਰਹੇ ਹੋ?
ਦੇਖੋ ਜੀ, ਲਗਭਗ ਅਸੀਂ ਪੱਚੀ ਸਾਲ ਹੋ ਗਏ ਸਾਨੂੰ ਪਿੰਡ ਦੇ ਸਰਪੰਚ ਬਣਦਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ। ਮੇਰੇ ਦਾਦਾ ਜੀ ਸਰਦਾਰ ਸਰਵਣ ਸਿੰਘ ਜਥੇਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਥੇਦਾਰ ਸਨ, ਗੁਰਚਰਨ ਸਿੰਘ ਟੌਹੜਾ ਦੇ ਨਾਲ ਜਥੇਦਾਰ ਸਨ। ਸਾਡੀ ਸ਼ੁਰੂ ਤੋਂ ਹੀ ਅਸੀਂ ਸਾਡੀ ਕੱਟੜ ਅਕਾਲੀ ਹਾਂ, ਪਰੰਤੂ ਜੋ ਬਣਦਾ ਮਾਣ ਅਤੇ ਜੋ ਹਲਕੇ ਲਈ ਅਸੀਂ ਜੋ ਨਗਰ ਲਈ ਆਪਦੇ ਹਲਕੇ ਲਈ ਮੰਗਿਆ ਉਹ ਸਾਨੂੰ ਪੂਰਨ ਤੌਰ ਤੇ ਦਿੱਤਾ ਨਹੀਂ ਗਿਆ, ਸਿਰਫ ਭਰੋਸਾ ਦੇ ਕੇ ਵਾਪਸ ਕਰ ਦਿੱਤਾ ਗਿਆ, ਜਿਸ ਕਰਕੇ ਅਸੀਂ ਦੁਖੀ ਹੋ ਕੇ ਦੂਸਰੀਆਂ ਸਰਕਾਰਾਂ ਵੱਲ ਆਸ ਛੱਡ ਕੇ ਹੁਣ Aam Aadmi Party ਦਾ ਪੱਲਾ ਫੜਿਆ ਅਤੇ ਸਾਨੂੰ ਪੂਰਨ ਭਰੋਸਾ ਹੈ ਕਿ Aam Aadmi Party ਨੇ ਜੋ ਕਿਹਾ ਉਹ ਕੀਤਾ ਹੈ, ਅੱਗੇ ਅੱਗੇ ਵੀ ਇਸੇ ਤਰ੍ਹਾਂ ਦਾ ਹੋਊਗਾ।
ਪਰ ਤੁਹਾਡੀ ਸੁਣੀ ਨਹੀਂ ਗਈ, ਇਸੇ ਕਰਕੇ ਇੱਧਰ ਆਏ ਹੋ।
ਇਸ ਤੋਂ ਬਿਨਾਂ ਅਸੀਂ ਹੋਰ ਵੀ ਪੰਚਾਇਤਾਂ ਨੂੰ, ਮੋਹਤਬਰ ਵਿਅਕਤੀਆਂ ਨੂੰ, ਸਰਪੰਚਾਂ, ਲੰਬੜਦਾਰਾਂ ਨੂੰ, ਅਸੀਂ ਸਭ ਹਰੇਕ ਹਰੇਕ ਵਰਗ ਦੇ ਆਦਮੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਿਛਲੀਆਂ ਪਾਰਟੀਆਂ ਨੂੰ ਦੇਖ ਚੁੱਕੇ ਹਾਂ, ਹੁਣ ਇੱਕ ਵਾਰ ਮੌਕਾ Aam Aadmi Party ਸਰਕਾਰ ਦਾ ਆਇਆ ਹੈ, ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ ਅਤੇ ਜੋ ਵੀ ਤੁਹਾਡੀ ਇੱਛਾ ਹੈ ਤੁਸੀਂ ਪਿੰਡ ਦੇ ਸਰਪੰਚ, ਹਲਕਾ ਐਮਐਲਏ, ਮੰਤਰੀ ਸਾਹਿਬ ਸਾਰਿਆਂ ਤੱਕ ਪਹੁੰਚੀ ਜਾਊਗੀ ਔਰ ਗੱਲ ਸੁਣੀ ਜਾਊਗੀ, ਜੋ ਵੀ ਗਰੀਬਾਂ ਦੀ ਮੰਗ ਹੈ ਉਹ ਪੂਰੀ ਕੀਤੀ ਜਾਊਗੀ। ਅਸੀਂ ਇਸ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬਣਦਾ ਮਾਣ ਦਿੱਤਾ ਗਿਆ ਹੈ।
ਅੱਜ
ਹਾਂਜੀ ਪ੍ਰਧਾਨ ਜੀ, ਜਿਹੜੇ ਅੱਜ ਬੰਦੇ ਸ਼ਾਮਲ ਕੀਤੇ ਗਏ, ਮੰਤਰੀ ਆਏ ਨੇ।
ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਤੋਂ ਖੁਸ਼ ਹੋ ਕੇ ਪੱਚੀ ਤੋਂ ਤੀਹ ਪੰਚਾਇਤਾਂ Aam Aadmi Party ਸ਼ਾਮਲ ਹੋਈਆਂ। ਮੈਂ ਜਿਹੜੀਆਂ ਪੰਚਾਇਤਾਂ ਸ਼ਾਮਲ ਹੋਈਆਂ, ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਪੂਰਾ ਪਿਆਰ ਦਿੱਤਾ ਜਾਊਗਾ। ਔਰ ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਕੀਤੇ ਕੰਮਾਂ ਨੂੰ ਦੇਖ ਕੇ ਲੋਕ Aam Aadmi Party ਦਾ ਪੱਲਾ ਫੜ ਰਹੇ ਨੇ। ਧੰਨਵਾਦ ਹੈ ਅੱਜ ਲਾਲਜੀਤ ਸਿੰਘ ਭੁੱਲਰ ਕੈਬਨਿਟ ਮਿਨਿਸਟਰ ਦਾ, ਧੰਨਵਾਦ ਹੈ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ, ਕੈਬਨਿਟ ਮਿਨਿਸਟਰ ਦਾ, ਜਿਹੜੇ ਆ ਕੇ ਸਾਡੇ ਹਲਕੇ ਦੇ ਲੋਕਾਂ ਨੂੰ ਜੁਆਇਨ ਕਰਕੇ ਗਏ। ਧੰਨਵਾਦ।
ਕਿੰਨੀ ਪੰਚਾਇਤਾਂ ਸ਼ਾਮਲ ਹੋਈਆਂ ਸਰ ਅੱਜ?
ਇਹ ਪੱਚੀ ਤੋਂ ਤੀਹ ਪੰਚਾਇਤਾਂ ਮੇਨ ਅਕਾਲੀ ਦਲ Congress ਦੀਆਂ ਜਿਹੜੀਆਂ ਬਾਹਾਂ ਭੰਨ ਗਈਆਂ ਸੀ, ਉਹ Aam Aadmi Party ਦਾ ਪੱਲਾ ਫੜ
ਪਿਛਲੀ
ਲੱਗਦਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੱਡਾ ਜਿਹੜਾ ਫਾਇਦਾ?
ਬਹੁਤ ਵੱਡਾ ਨਹੀਂ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ, ਜਿੱਤ ਪ੍ਰਾਪਤ ਕਰ ਵਿਰੋਧੀ ਰਿਹਾ ਹੀ ਕੋਈ ਨਹੀਂ।
ਸਰ, ਪਿਛਲੀ ਸਰਕਾਰਾਂ ਦੇ ਵਿੱਚ ਪੰਚਾਇਤਾਂ ਨੂੰ ਕੁਝ ਨਹੀਂ ਮਿਲਿਆ।
ਉਹਨਾਂ ਨੂੰ ਪਿਛਲੀਆਂ ਪੰਚਾਇਤਾਂ ਨੂੰ ਸਰਕਾਰਾਂ ਦੇ ਲੀਡਰ ਮਿਲਦੇ ਨਹੀਂ ਰਹੇ, ਨਾ ਕੋਈ ਕੰਮ ਹੁੰਦੇ ਰਹੇ। ਸਾਡੇ ਹਲਕੇ 'ਚ ਵੀਹ ਸਾਲ ਤੱਕ ਕੋਈ ਕੰਮ ਨਹੀਂ ਹੋਏ ਔਰ ਡੇਢ ਸਾਲ ਦੇ ਵਿੱਚ ਕਰੋੜਾਂ ਰੁਪਈਆ ਲਿਆ ਕੇ ਆਪਣੇ ਹਲਕੇ ਸਾਹਨੇਵਾਲ 'ਚ ਮਾਲਕ ਦੀ ਕਿਰਪਾ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਤੇ ਕਰੋੜਾਂ ਰੁਪਈਆ ਮੇਰੇ ਹਲਕੇ 'ਚ ਲੱਗ ਰਿਹਾ।
ਰਵਨੀਤ ਬਿੱਟੂ ਕਹਿ ਰਹੇ ਨੇ ਵੀ ਸਾਰੇ ਕਾਂਗਰਸੀ ਸ਼ਾਮਲ ਕਰਨੇ, Aam Aadmi Party ਕੋ ਆਪਣੇ ਲੀਡਰ ਹੈ ਨਹੀਂ ਕਹਿੰਦੇ।
ਉਹ ਆਪਣਾ ਖਿਆਲ ਰੱਖਣਾ, ਤੇ ਪੱਲੇ ਕੀ ਹੈ।
ਸਾਹਨੇਵਾਲ ਹਲਕੇ ਦੇ ਵਿੱਚ
ਆ ਮਾਈਕ ਕਿਹਦਾ ਪਰੇ ਕਰ ਯਾਰ।
ਵੱਖ-ਵੱਖ ਪਾਰਟੀਆਂ ਦੇ ਬਹੁਤ ਹੀ ਮੋਹਤਬਰ ਸੱਜਣ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਪਿੰਡਾਂ ਦੀਆਂ ਪੰਚਾਇਤਾਂ ਸਾਡੇ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਅਗਵਾਈ ਦੇ ਵਿੱਚ ਅਤੇ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ Aam Aadmi Party ਸ਼ਾਮਲ ਹੋਏ ਨੇ ਔਰ ਮੇਰੇ ਨਾਲ ਉਹਨਾਂ ਨੂੰ ਸ਼ਾਮਲ ਕਰਾਉਣ ਵਾਸਤੇ ਪੰਚਾਇਤਾਂ ਦੇ ਪੇਂਡੂ ਵਿਕਾਸ ਤੇ ਰੂਰਲ ਡਿਵੈਲਪਮੈਂਟ ਦੇ ਜਿਹੜੇ ਸਾਡੇ ਮਿਨਿਸਟਰ ਨੇ ਲਾਲਜੀਤ ਸਿੰਘ ਭੁੱਲਰ ਹੋਣੀ, ਐਮਐਲਏ ਸਾਹਿਬ ਸਾਰੇ ਆਏ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਾਹਨੇਵਾਲ ਹਲਕੇ ਦਾ ਵਿਕਾਸ ਵੀ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ, ਔਰ ਪਾਰਟੀ ਦੇ ਅੰਦਰ ਇਹਨਾਂ ਸਭ ਲੋਕਾਂ ਦਾ ਇੱਜ਼ਤ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਔਰ ਅਸੀਂ ਕਰਾਂਗੇ।
ਜਿਹੜੀ ਗ੍ਰਾਂਟ ਜਿਹੜੀ ਇਹ ਸਾਹਨੇਵਾਲ ਨੂੰ ਆਈ ਨਹੀਂ, ਜਿਹੜੀ ਰੋਡ ਜਿਹੜੀ ਹੈ ਹਜੇ ਤੱਕ ਡਿਵੈਲਪਮੈਂਟ ਨਹੀਂ ਹੋਈ, ਲੇਕਿਨ ਅ, ਕਈ ਲਗਾਤਾਰ ਮੁੰਡੀਆਂ ਸਾਹਿਬ ਵੀ ਉਸ ਚੀਜ਼ ਦੀ ਆਵਾਜ਼ ਚੱਕਦੇ ਨੇ, ਲੋਕ ਜਿਹੜੇ ਨੇ ਮੁੰਡੀਆਂ ਸਾਹਿਬ।
ਸਰ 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 ਡੇਢ ਸਾਲ ਹੋਇਆ, ਸੁਣੋ, ਅਜੇ ਡੇਢ ਸਾਲ ਹੋਇਆ, ਸਾਢੇ ਤਿੰਨ ਸਾਲ ਬਾਕੀ ਹੈ। ਜਿੰਨਾ ਵੀ ਐਮਐਲਏ ਸਾਹਿਬ ਨੇ ਹੁਣ ਤੱਕ ਭੇਜਿਆ Punjab ਸਰਕਾਰ ਨੂੰ, ਮਾਨ ਸਾਹਿਬ ਨੂੰ ਜਾਂ ਸਾਨੂੰ ਭੇਜਿਆ ਜਾਂ ਹੁਣ ਲਾਲਜੀਤ ਭੁੱਲਰ ਨੂੰ ਭੇਜਣਗੇ, ਅਸੀਂ ਓਨੇ ਪੈਸੇ ਹੁਣ ਤੱਕ ਜਿਹੜਾ ਉਹ ਦਿੱਤੇ ਆ, ਕਿਉਂਕਿ ਹਲਕੇ ਬੜੇ ਵੱਡੇ ਆ। ਤੁਹਾਨੂੰ ਸਹਿਜ ਸਹਿਜ ਅਗਲੇ ਛੇ ਮਹੀਨਿਆਂ 'ਚ ਸਾਰੇ Punjab 'ਚ ਹੀ ਵਿਕਾਸ ਜਿਹੜਾ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ, ਸੜਕਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ, ਸਾਰਾ ਕੁਝ ਮਤਲਬ ਬਣਨਾ ਸ਼ੁਰੂ ਹੋ ਜਾਊਗਾ। ਜੋ ਵੀ ਮੁੰਡੀਆਂ ਸਾਹਿਬ ਸਾਹਨੇਵਾਲ ਹਲਕੇ ਲਈ ਮੰਗਣਗੇ, ਮਾਨ ਸਾਹਿਬ ਤੇ ਅਸੀਂ ਮੰਤਰੀ ਸਾਰੇ ਉਹ ਦੇਵਾਂਗੇ, ਕੋਈ ਗੱਲ।
ਜੀ, ਕਿਸਾਨ ਜਿਹੜੇ ਲਗਾਤਾਰ ਹੁਣ ਰੇਲ ਰੋਕਣ ਦੀ ਗੱਲ ਵੀ ਕਰ ਰਹੇ ਨੇ ਜੀ, ਕਿਸਾਨ ਜਿਹੜੇ ਵੀਰ ਨੇ ਰੇਲ ਰੋਕਣ ਦੀ ਗੱਲ ਕਰ ਰਹੇ ਨੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ ਹਾਂਜੀ ਨਹੀਂ ਜੀ, ਦੇਖੋ, ਕੇਂਦਰ ਦੀਆਂ ਕੇਂਦਰ ਦੀਆਂ ਕੁਛ ਮੰਗਾਂ ਜਿਹੜੀਆਂ ਕਿਸਾਨਾਂ ਦੇ ਨਾਲ ਉਹਨਾਂ ਨੇ ਉਸ ਸਮੇਂ ਤੈਅ ਕੀਤੀਆਂ ਸੀ, ਉਹ ਨਹੀਂ ਪੂਰੀਆਂ ਹੋਈਆਂ, ਉਹਦੇ ਕਰਕੇ ਉਹ ਰੇਲ ਰੋਕੋ ਕਰ ਰਹੇ ਆ। ਪਰ ਮੈਂ ਤਾਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਠੀਕ ਹੈ ਆਪਣਾ ਜੋ ਵੀ ਪ੍ਰੋਟੈਸਟ ਕਰਨਾ ਕਰਨ, ਪਰ ਗੱਲਬਾਤ ਦੇ ਰਸਤੇ ਜਿਹੜੇ ਉਹ ਬੰਦ ਨਾ ਕਰਨ। ਟੇਬਲ ਟਾਕ ਜਿਹੜੀ ਹੈ ਉਹ ਹਰ ਮਸਲੇ ਦਾ ਹੱਲ ਹੈ ਔਰ ਮੇਰਾ ਖਿਆਲ ਹੈ ਕਿ ਟੇਬਲ ਤੇ ਜਦੋਂ ਬਹਾਂਗੇ ਤਾਂ ਆਪਣੇ ਸਭ ਮਸਲੇ ਜਿਹੜੇ ਹੱਲ ਹੋ ਜਾਣ।
ਤੇ ਭਾਰਤ ਤੇ ਕੈਨੇਡਾ ਦੇ ਇਸ ਸਮੇਂ ਰਿਸ਼ਤਿਆਂ 'ਚ ਬੜੀ ਦਰਾਰ ਦਰਾਰ ਪਈ ਹੋਈ ਹੈ, ਉਹਨੂੰ ਲੈ
ਨਹੀਂ, ਕੋਈ ਗੱਲ ਨਹੀਂ। ਚਾਹੇ ਇਹ ਇੱਕ Punjab ਆ ਜਿੱਥੇ ਆਪਾਂ ਬੈਠੇ, ਇੱਕ Punjab ਵੈਨਕੂਵਰ ਦੇ ਵਿੱਚ ਹੈ, ਇੱਕ ਟੋਰਾਂਟੋ ਦੇ ਵਿੱਚ ਹੈ, ਇੱਕ ਲੰਡਨ ਦੇ ਵਿੱਚ ਹੈ, ਨਿਊਯਾਰਕ ਦੇ ਵਿੱਚ ਹੈ, ਕੈਲੀਫੋਰਨੀਆ ਦੇ ਵਿੱਚ ਹੈ। Punjab ਪੂਰੀ ਦੁਨੀਆ ਦੇ ਵਿੱਚ ਫੈਲਿਆ ਸਰ।
ਪੰਜਾਬੀਆਂ ਨੂੰ, ਭਾਰਤੀਆਂ ਨੂੰ ਕਿਤੇ ਵੀ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ। ਸਾਡੀ ਅਪੀਲ ਹੈ ਕਿ ਦੋਵਾਂ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਆ, ਬੈਠ ਕੇ ਮਿੱਤਰਤਾ ਨਾਲ ਆਪਣਾ ਮਸਲਾ ਜਿਹੜਾ ਉਹ ਹੱਲ ਕਰ।
ਵਨ ਨੇਸ਼ਨ ਵਨ ਇਲੈਕਸ਼ਨ ਕਿਸ ਤਰ੍ਹਾਂ ਦੇ, ਵਨ ਨੇਸ਼ਨ ਵਨ ਇਲੈਕਸ਼ਨ ਕਿੱਦਾਂ ਦੇਖਦੇ ਹੋ?
ਹਾਂਜੀ, ਉਹ ਤਾਂ ਸਰ ਮੋਦੀ ਦੇ ਇਹ ਜਿਹੜੇ ਸਲੂਫੇ ਆ, ਇਹ ਇਹ ਨਾ ਹੀ ਤੁਸੀਂ ਛੇੜੋ। ਇਹ ਮੋਦੀ ਸਾਹਿਬ ਦੀਆਂ ਜਿਹੜੀਆਂ ਚਾਲਾਂ ਨੇ, ਇਹ ਭਾਰਤ ਦੇ ਲੋਕ ਹੁਣ ਕਾਮਯਾਬ ਨਹੀਂ ਹੋਣ ਦੇਣਗੇ। ਭਾਰਤ ਦੇ ਲੋਕ, ਇੰਡੀਆ ਜਿਹੜਾ ਫਰੰਟ ਬਣਿਆ, ਉਹਦੀ ਅਗਵਾਈ ਦੇ ਹੇਠ ਅਗਲੀ ਸਰਕਾਰ ਜਿਹੜੀ ਲੋਕ ਸਭਾ ਦੀ ਉਹ ਬਣੂਗੀ, ਤੁਸੀਂ ਦੇਖੋ ਕੀ।
ਉਹ ਉਹਨਾਂ ਦੀ ਗੱਲ ਛੱਡੋ, ਫਿਰ ਆਪਣੀ ਗੱਲ ਲੈ ਲਓ ਕਿ ਕੀ ਹੁਣ ਇਲੈਕਸ਼ਨ ਜਿਹੜੇ ਹੈਗੇ ਨੇ, ਕੀ ਇਕੱਠੇ ਲੜੂਗੇ Congress ਤੇ ਆਮ ਆਦਮੀ?
ਮੈਂ ਕਿਹਾ ਇੰਡੀਆ ਸਰ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜੋ ਡਾਇਰੈਕਸ਼ਨ ਦੇਣਗੇ ਉਹ ਹੋਊਗਾ, ਤੁਸੀਂ ਘਬਰਾਓ
ਅਲਾਈਅੰਸ ਜਿਹੜਾ ਹੋਇਆ ਵਾ, ਮਤਲਬ ਅਲਾਈਅੰਸ ਹੋਇਆ ਜਿੱਦਾਂ ਕ- Congress ਸਰਪੰਚ ਜਿਹੜੇ ਅੱਜ ਸ਼ਾਮਿਲ ਵੀ ਹੋਏ ਨੇ, ਕਿ ਅਲਾਈਅੰਸ ਦੇ ਕਰਕੇ ਤਾਂ ਨਹੀਂ ਹੋਏ?
ਨਹੀਂ। ਨਹੀਂ, ਇਹ ਕੰਮਾਂ ਨੂੰ ਦੇਖ ਕੇ ਹੋਏ।
ਅਕਾਲੀ ਦਲ ਦੇ ਹੋਏ ਨੇ।
ਇਹ ਕੰਮ ਹੀ ਅਕਾਲੀ ਦਲ ਦੇ ਵੀ ਕਾਫੀ ਆ, ਕੰਮਾਂ ਨੂੰ ਦੇਖ ਕੇ, ਮਾਨ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ
ਹਾਂਜੀ,
ਬਹੁਤੇ ਅਕਾਲੀ ਦਲ ਦੇ।
ਗਏ। ਹਾਂ, ਅਕਾਲੀ ਦਲ ਦੇ ਜ਼ਿਆਦਾ
ਲੇਕਿਨ ਮੁੰਡੀਆ ਸਾਹਿਬ ਦਾ ਜੋ ਉੱਧਰ ਹਲਕੇ 'ਚ ਕੰਮ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿ ਮੈਂ ਚਾ- ਅਸੀਂ ਵੀ ਚਾਹੁੰਦੇ ਹਾਂ, ਮੀਡੀਆ ਵੀ ਚਾਹੁੰਦਾ ਕਿ ਹਲਕਾ ਸਾਹਨੇਵਾਲ ਦਾ ਵੀ ਡਿਵੈਲਪਮੈਂਟ ਹੋਵੇ ਤੇ ਮੁੰਡੀਆ ਸਾਹਿਬ ਵੀ ਕਿਤੇ
ਸਭ ਤੋਂ ਵੱਧ ਡਿਵੈਲਪਮੈਂਟ Punjab
ਹੋਊਗਾ। ਇੱਥੇ ਪ੍ਰੈਸ਼ਰ ਸਾਹਿਬ ਆਹ ਦੇਖੋ, ਸਾਡੇ ਐਮਐਲਏ ਖੜੇ, ਸਾਰੇ ਲੁਧਿਆਣੇ ਦਾ ਵਿਕਾਸ ਹੋਊ, ਤੁਸੀਂ ਘਬਰਾਓ ਨਹੀਂ।
ਤੋਂ ਸਭ ਤੋਂ ਵੱਧ ਸਭ ਤੋਂ ਵੱਧ ਡਿਵੈਲਪਮੈਂਟ ਸਾਹਮਣੇ ਚੱਲ ਰਹੀ ਹੈ।
ਤੇ ਸੜਕਾਂ ਬੜੀਆਂ ਖਰਾਬ ਹੈ, ਰਾਹੋਂ ਰੋਡ ਦਾ ਪੂਰਾ ਹੀ
ਮੈਂ ਕਿਹਾ ਸਰ, ਮੈਂ ਤੁਹਾਨੂੰ ਕਿਹਾ ਛੇ ਮਹੀਨਿਆਂ ਬਾਅਦ ਤੁਹਾਨੂੰ ਸੜਕਾਂ ਮਲਾਈ ਵਰਗੀਆਂ ਦਿਸਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂ ਘਬਰਾਉਂਦੇ ਤੁਸੀਂ?
ਨਹੀਂ, ਪਚੱਤਰ ਸਾਲ ਦਾ ਕੋਡ ਕੱਢਣ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਪੰਦਰਾਂ ਮਹੀਨਿਆਂ ਦੇ ਵਿੱਚ ਉਹ ਕੋਡ ਨੂੰ ਕਿਤੇ ਦਾਗਦਾਰ ਜਿਹੜਾ ਹੋਇਆ ਪਿਆ, ਉਹਨੂੰ ਸਾਫ਼ ਤਾਂ ਕਰ ਦੋ ਥੋੜਾ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਹੋ ਗਈ ਤੀਹ ਸਾਲ ਸਰ, ਤੀਹ ਸਾਲ।
ਹੈਂ, ਤੁਹਾਡੇ ਬਾਪੂ ਦੀ ਕਿੰਨੀ ਉਮਰ ਹੈ?
ਠੀਕ, ਮੇਰੇ ਬਾਪੂ ਦੀ ਉਮਰ ਹੋ ਗਈ ਅੱਸੀ ਪਚਾਸੀ ਸਾਲ।
ਅੱਸੀ ਸਾਲ। ਅੱਸੀ ਸਾਲ ਦੇ ਹੁੰਦੇ ਹੁੰਦੇ ਤੁਹਾਨੂੰ ਕਿੰਨਾ ਟਾਈਮ ਲੱਗੂਗਾ ਅੱਜ? ਸਰ ਪਝੱਤਰ ਸਾਲ ਦਾ ਕੂੜਾ ਹੈ, ਭਗਵੰਤ ਮਾਨ ਜੀ ਇਹਨੂੰ ਹੂੰਜ ਰਹੇ ਆ, ਇਹਨੂੰ ਸਰ ਟਾਈਮ ਲੱਗੂਗਾ, ਇੱਕਦਮ ਨਹੀਂ ਹੂੰਜਿਆ ਜਾਊਗਾ।
ਹਾਂਜੀ,
ਮਾਨ ਸਾਹਿਬ ਲੱਗੇ ਆ ਰਾਤ ਦਿਨ, ਕਿੰਨਿਆਂ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ, ਕਿੰਨਾ ਕੁਝ ਮਿਲ ਰਿਹਾ, ਸਮਝੇ ਕਿ ਨਹੀਂ ਗੱਲ? ਇਹ ਕੂੜਾ ਜਿਹੜਾ ਪਝੱਤਰ ਸਾਲ ਦਾ, ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ Punjab ਦੇ ਚੋਂ ਹੂੰਜ ਦੇਣਗੇ, ਤੁਸੀਂ ਘਬਰਾਓ ਨਹੀਂ।
ਮਤਲਬ ਬਾਪੂ ਕੂੜਾ ਹੁੰਦਾ ਵਾ, ਬਾਪੂ ਕੂੜਾ ਹੁੰਦਾ ਵਾ,
ਪਰ ਸਿੱਧੂ ਸਾਹਿਬ ਤਾਂ ਕਹਿ ਰਹੇ ਨੇ ਜੀ,
ਹਾਂ, ਲੈ ਦੇ
ਨਹੀਂ ਨਹੀਂ,
ਬਾਪੂ ਕੂੜਾ ਹੁੰਦਾ। ਮੈਂ।
ਸਿੱਧੂ ਸਾਹਿਬ ਤਾਂ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਕਿ ਤੁਹਾਡੀ ਜਿਹੜੀ ਪਾਰਟੀ ਹੈਗੀ ਹੈ ਇਸ ਸਮੇਂ ਜਿਹੜੀ ਅਹ, ਲੋਕਾਂ ਦੇ ਉੱਤੇ ਜਿਹੜਾ ਹੈਗਾ ਬੋਝ ਪਾ ਕੇ ਚੱਲ ਰਹੀ ਹੈ ਜਿਹੜਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ ਸਰ, ਆ ਜਿਹੜੇ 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 ਵਿਰੋਧੀ ਨੇ, ਇਹਨਾਂ ਨੇ ਜਿਹੜੇ ਆਪ ਕੁਝ ਕੀਤਾ ਉਹ ਸਾਨੂੰ ਦੱਸਣ। ਸਾਡੇ ਤੇ ਨੁਕਤਾਚੀਨੀ ਕਰਦੇ, ਆਪ ਕਿਉਂ ਨਹੀਂ ਦੱਸਦੇ ਜੀ? ਪੰਜ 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 ਸਾਲ ਰਾਜ ਕਰਕੇ ਗਏ। ਇਹ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਵੀ ਪ੍ਰਾਪਤੀ ਦੱਸੇ ਸਿੱਧੂ ਵੀ ਆਹ ਪ੍ਰਾਪਤੀ ਹੈ ਜੀ। ਸਾਡੇ ਤੋਂ ਉੱਦਾਂ ਹੀ ਗੱਲਾਂ ਕਰੀ ਜਾਂਦੇ ਆ, ਸਾਨੂੰ ਟਾਈਮ ਤੇ ਮਿਲ ਲੈਣ ਦਿਓ।
ਚਲੋ ਧੰਨਵਾਦ ਜੀ ਬਹੁਤ ਬਹੁਤ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।